ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜੇ ਸੂਟ ਹੋਣਗੇ, ਪਿਓਰ ਨੈਚੁਰਲ ਕਰੇਪ ਦਾ ਸੂਟ ਹੋਏਗਾ, ਪ੍ਰਿੰਟਡ ਸੂਟ ਹੋਏਗਾ। ਉਸ ਦੇ ਉੱਪਰ ਬਹੁਤ ਹੀ ਪਿਆਰਾ ਐਮਬ੍ਰੋਇਡਰੀ ਵਰਕ ਕੀਤਾ ਗਿਆ ਹੈ। ਪ੍ਰਾਈਸ ਆਪਾਂ ਇਹਨਾਂ ਦਾ ਪਰ ਮੀਟਰ ਦੇ ਹਿਸਾਬ ਨਾਲ ਆਪਾਂ ਉੱਪਰ ਮੈਂਸ਼ਨ ਕਰ ਦਿੱਤਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਵੀ ਤੁਹਾਨੂੰ ਪਿਓਰ ਕਾਟਨ ਦਾ ਹੀ ਸੂਟ ਮਿਲ ਜਾਏਗਾ। ਮਿਰਰ ਵਰਕ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਆਪਾਂ ਇਹਨਾਂ ਦੇ ਉੱਪਰ ਮੈਂਸ਼ਨ ਕਰ ਦਿੱਤਾ ਹੈ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਇਹਨਾਂ ਵਿੱਚੋਂ ਤੁਸੀਂ ਆਪਣੇ ਲਈ ਕੋਈ ਵੀ ਸੂਟ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਪਿਓਰ ਕਾਟਨ ਹਗੂਬਾ ਪ੍ਰਿੰਟ ਰਹੇਗਾ। ਬਹੁਤ ਹੀ ਪਿਆਰਾ ਸੂਟ ਹੈ। ਪ੍ਰਾਈਸ ਆਪਾਂ ਇਹਨਾਂ ਦਾ ਮੈਂਸ਼ਨ ਕਰ ਦਿੱਤਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਆਉਂਦੇ ਨੇ, ਇਹ ਵੀ ਤੁਹਾਨੂੰ ਪਿਓਰ ਕੈਮਰਿਕ ਕਾਟਨ ਦਾ ਹੀ ਸੂਟ ਮਿਲ ਜਾਏਗਾ। ਡਿਜੀਟਲ ਪ੍ਰਿੰਟ ਰਹੇਗਾ, ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਦੁਪੱਟਾ ਵੀ ਨਾਲ ਤੁਹਾਨੂੰ ਪਿਓਰ ਸ਼ਿਫੋਨ ਦਾ ਮਿਲ ਜਾਏਗਾ। ਪ੍ਰਾਈਸ ਆਪਾਂ ਇਹਨਾਂ ਦਾ ਵੀ ਉੱਪਰ ਮੈਂਸ਼ਨ ਕਰ ਦਿੱਤਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਵੀ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਨੇ, ਇਹ ਵੀ ਤੁਹਾਨੂੰ ਪਿਓਰ ਕਾਟਨ ਦਾ ਹੀ ਸੂਟ ਮਿਲੇਗਾ। ਬਾਟਮ ਵੀ ਪਿਓਰ ਕਾਟਨ ਦੀ ਹੋਏਗੀ, ਦੁਪੱਟਾ ਵੀ ਨਾਲ ਕਾਟਨ ਦਾ ਹੀ ਰਹੇਗਾ। ਪ੍ਰਾਈਸ ਆਪਾਂ ਉੱਪਰ ਮੈਂਸ਼ਨ ਕਰ ਦਿੱਤਾ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।